ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਜਰਸੀ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ ਤੇ ਤਿੰਨ ਗੱਭਣਾਂ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ ਕੋਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਬਾਈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੁਟਣ ਸੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹੂੰ ਨੇੜੇ ਪਿੰਡ ਬਾਈ?
ਨੇੜੇ ਤਖਤੂਪੁਰਾ ਸਾਹਿਬ ਨੰਗਲ ਜੀ, ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਬੋਲ।
ਸਤਾਨਵੇਂ ਇੱਕ ਸਤਾਨਵੇਂ ਜ਼ੀਰੋ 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 ਪੰਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਜੀ।
ਪਹਿਲਾ ਸੂਆ। ਕਦੋਂ ਸੂਈ ਆ ਬਾਈ?
ਹਾਂਜੀ, ਇਹ ਕੱਲ ਸੂਈ ਹੈ ਜੀ।
ਕੱਲ ਸੂਈ ਆ। ਬੱਚਾ ਕੀ ਦੇਤਾ?
ਹਾਂਜੀ, ਵੱਛੀ ਜੀ।
ਵੱਛੀ ਬੜੀ ਚੰਗੀ ਹੈ ਨਾ।
ਹਾਂਜੀ ਹਾਂਜੀ,
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਜੇਰ ਜੂਰ ਪੈ ਗਈ ਬਾਈ?
ਜੇ ਪੈ ਗਈ ਜੀ, ਮੈਂ ਓਕੇ।
ਠੀਕ ਆ। ਕਿੰਨੇ ਕ ਬੌਲੇ ਤੇ ਆ ਬਾਈ ਹੁਣ?
ਇਹ ਹੋਊਗੀ ਤਕਰੀਬਨ ਗਿਆਰਾਂ ਕੁ ਲੀਟਰ ਤੇ ਹੈਗਾ ਜੀ ਹੁਣ।
ਠੀਕ ਆ ਬਾਈ।
ਹਾਂਜੀ,
ਥਣ ਨੇੜੇ ਤੋਂ ਚੈੱਕ ਕਰਵਾਉਣੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਪੂਰੀ ਠੰਡੀ ਹੈ ਜੀ, ਨਿਆਣਾ ਪਾਓ ਨਾ ਪਾਓ ਜੀ।
ਲੈ ਬਾਈ ਨਾੜਾਂ ਨੂੜਾਂ ਚੈੱਕ ਕਰੋ ਕਰਮਾਂ ਦੇ ਫੁੱਲ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ।
ਮੂੰਹ ਮਾਂ ਦੀ ਬਹੁਤ ਵਧੀਆ ਜੀ।
ਹਾਂ ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦਈਏ। ਸੂਈ ਸਵਾਈ ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ, ਬੜੀ ਪਿਆਰੀ ਵੱਛੀ ਨੂੰ ਜਨਮ ਦਿੱਤਾ। ਫੇਸ ਦੇਖੋ ਤੇ ਤੋਰਾ ਦੇਖੋ, ਰੰਗ ਰੂਪ ਚੈੱਕ ਕਰ ਲਓ। ਲੇਵਾ ਕਮਾਲ ਦਾ, ਬਹੁਤ ਸੋਹਣਾ ਲੇਵਾ ਕਰਮ ਵਾਲੀ ਨੇ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ ਕਿ ਨਹੀਂ ਬਾਈ?
ਹਾਂਜੀ ਹਾਂਜੀ,
ਹੂੰ ਤੇ ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ ਫਿਰ?
ਇਹਦਾ ਅਠਵੰਜਾ ਹਜ਼ਾਰ ਹੈ ਜੀ।
ਕਿੰਨਾ?
ਅਠਵੰਜਾ ਜੀ,
ਅਠਵੰਜਾ ਹਜ਼ਾਰ। ਮਾਨਤਾਨ ਹੋ ਜੂ?
ਮਾਨਤਨ ਹੋ ਜੂਗਾ ਜੀ।
ਠੀਕ ਆ ਬਾਈ, ਅਠਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਉਹ ਵੀ ਚਾਰ ਦੰਦ ਚ ਹੈ ਜੀ।
ਫੇਸ ਦੀ ਬਿਊਟੀ ਦੇਖ ਲੈ, ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ।
ਮੂੰਹ ਤੋਂ ਮੂੰਹ ਤੋਂ ਵੇਖਣੀ ਵੇਖ ਸਕਦੇ ਹਾਂ।
ਚਾਰ ਦੰਦ ਆ ਨਾ? ਹਾਂ ਕੋਈ ਚੱਕਰ ਨਹੀਂ, ਚਾਰ ਦੰਦ ਆ ਬਾਈ। ਟੋਆ ਟੂਆ ਬਹੁਤ ਚੰਗਾ, ਬਰੀਡ ਚੈੱਕ ਕਰੋ ਲੈ। ਸੂਈ ਸਵਾਈ ਆ, ਥੋੜਾ ਬੱਚੇ ਦਾ ਕਰਦੀ ਆ, ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਹੈਗੀ ਤੇ ਮੁੱਲ ਵੀ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊਗਾ। ਚਵਾਈ ਚੁਈ ਕਿਵੇਂ ਆ ਬਾਈ?
ਬਾਜ ਬੂਜ ਬਹੁਤ ਵਧੀਆ ਜੀ, ਦਿਖਾ ਦਿੰਦੇ ਬਾਕੀ ਧਾਰ ਮਾਰ ਕੇ।
ਠੀਕ, ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ ਬਾਈ। ਚਵਾਈ ਚੈੱਕ ਕਰਵਾ ਦਿੰਦੇ ਆ, ਠੰਡੀ ਦੇਖੋ ਲੈ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ।
ਇਹ ਉਤਰੀ ਉਤਰੀ ਨਹੀਂ, ਆਈ ਮਾਰ ਦਿੰਦੇ ਨੇ।
ਹੂੰ ਕੋਈ ਚੱਕਰ ਨਹੀਂ, ਮਾਰ ਦੋ ਬਾਈ। ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣ ਲੱਗਿਆ ਲੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ,
ਕਿਆ ਬਾਤ, ਚਵਾਈ ਬਹੁਤ ਚੰਗੀ ਆ।
ਮੈਂ ਮੂੰਹ ਤੇ ਦੇਖੀ।
ਮੂਹਰਲੇ ਥਣਾਂ ਚੈੱਕ ਕਰ ਲਓ ਲੈ, ਕਿਆ ਬਾਤ, ਚੋਣ ਚੰਗਾ ਹਨਾ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਚੋਣ, ਨਾਲੇ ਉਤਰੀ ਨਹੀਂ ਗਈ, ਉਵੇਂ ਹੀ ਹੈ।
ਹੂੰ ਚਵਾਈ ਇੱਕ ਨੰਬਰ। ਵੱਡੀ ਗੱਲ ਠੰਡੀ ਬਹੁਤ ਆ, ਜਿਵੇਂ ਮਰਜ਼ੀ ਬਹਿ ਜਾ, ਬੱਚਾ ਲਾਉਣਾ ਲਾ ਲਓ, ਨਹੀਂ ਲਾਉਣਾ ਨਾ ਲਾਓ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਨਹੀਂ ਲਾਉਣਾ ਨਾ ਲਓ। ਹਾਂਜੀ,
ਅੱਗੇ ਬਾਈ ਦੋ ਨੰਬਰ ਤੇ ਗੱਭਣ, ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਗੱਭਣ ਹੈ ਜੀ। ਇਹ ਪਹਿਲਾਂ ਜੀ, ਚਾਰ ਦੰਦ ਹੀ ਹੈ ਇਹ।
ਪਹਿਲਾਂ ਚਾਰ ਦੰਦ ਮੂੰਹੋਂ, ਪਹਿਲਾ ਸੂਆ।
ਹਾਂਜੀ, ਇਹ ਰਹਿ ਗਿਆ ਜੀ ਹਫਤਾ।
ਕਿੰਨੇ ਦਿਨ ਲਊ ਬਾਈ? ਹਫ਼ਤੇ ਦੀ ਕੱਚੀ ਆ।
ਹਾਂਜੀ,
ਕਿੰਨਾ ਕੁ ਰਿਕਾਰਡ ਆ ਬਈ ਦੁੱਧ ਦੀ ਮਾਂ ਦਾ?
ਹਟ।
ਕਿਵੇਂ?
ਮਾਂ ਦਾ ਰਿਕਾਰਡ ਕਿੰਨਾ ਕੁ ਬਾਈ?
ਮਾਂ ਸੀਗੀ ਜੀ ਪੱਚੀ ਕੁ ਲੀਟਰ ਵਾਲੀ।
ਓਕੇ।
ਹਾਂਜੀ, ਹਟ। ਇੱਧਰ ਨਹੀਂ ਆਂਦੀ,
ਇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ, ਬਰੀਡ ਫੁੱਲ ਆ, ਚਮਕ ਫੁੱਲ ਆ, ਕਲਰ ਬੜਾ ਚੰਗਾ, ਇਸ ਕਲਰ ਦੀ ਮੰਗ ਬਹੁਤ ਆ ਬਈ।
ਇੱਧਰ ਨਹੀਂ ਆਂਦੀ। ਤਾਂ ਚੱਕ।
ਤੇ ਲੇਵਾ ਪਛਾਣ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਕੱਚੀ ਜ਼ਰੂਰ ਆ, ਹਜੇ ਦਿਨ ਲੈਂਦੀ ਆ, ਉਹਨਾਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਮਾਂ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ, ਚਮਕ ਚਮਕ ਚੰਗੀ ਆ ਬਾਈ।
ਚੰਗੀ। ਹਾਂਜੀ
ਬਾਕੀ ਫੇਸ ਦਿਖਾਉਂਦੇ, ਫੇਸ ਦੀ ਬਿਊਟੀ ਵੀ ਕਮਾਲ ਆ।
ਹਾਂਜੀ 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 ਹਾਂਜੀ,
ਫੇਸ ਬੜਾ ਪਿਆਰਾ ਹਨਾ ਬਈ। ਹਾਂ, ਬੋਦੀ ਬਾਦੀ ਪੂਰੀ ਚੰਗੀ ਆ, ਟੋਆ ਟੋਆ ਬਹੁਤ ਚੰਗਾ ਹਨਾ।
ਬਹੁਤ ਹੀ ਬਹੁਤ ਵਧੀਆ ਬੋਦੀ ਵਾਲੀ ਆ।
ਹੂੰ, ਤੇ ਕੀ ਮੁੱਲ ਆ ਬਾਈ ਕੱਚੀ ਕੱਚੀ ਦਾ ਫਿਰ?
ਇਹਦੇ ਅਠਾਹਠ ਹਜ਼ਾਰ
ਅਠਾਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਮਾਨਤਨ ਹੋ ਜੂ ਜੀ।
ਓਕੇ, ਅਠਾਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂਜੀ,
ਲੈ ਚੱਲ ਬਾਈ।
ਆ ਜਾ ਬਾਈ।
ਚੰਗਾ ਥਣ ਬਹੁਤ ਚੰਗਾ, ਥਣ ਮੁੱਠੀ ਵਾਲਾ ਤਿਆਰ ਕਰਦੀ ਆਉਂਦੀ ਆ। ਬਾਕੀ ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਬਾਈ।
ਨਾ ਜੀ ਨਾ, ਜਿਵੇਂ ਮਰਜ਼ੀ।
ਲੈ ਬਾਈ ਥਣ ਦੇਖੋ, ਨਾੜਾਂ ਨੂੜਾਂ ਫੁੱਲ ਪਈਆਂ। ਲੈ ਚਲੋ ਬਾਈ। ਕੱਚੀ ਕੱਚੀ ਆ, ਤਿਆਰੀ ਬਹੁਤ ਚੰਗੀ ਆ ਲੇਵੇ ਦੀ।
ਹਾਂਜੀ,
ਅੱਗੇ ਵੀਰੇ ਤਿੰਨ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਪਹਿਲਾਂ ਨਾ ਜੀ, ਚਾਰ ਦੰਦ ਹੀ ਹੈ।
ਪਹਿਲਣੀ ਆ, ਚਾਰ ਦੰਦ, ਪਹਿਲਾ ਸੂਆ, ਚਾਰ ਦੰਦ। ਕਿੰਨੇ ਦਿਨ ਲਊ?
ਹਾਂਜੀ, ਇਹਦਾ ਵੀ ਇੱਕ ਹਫ਼ਤਾ ਪਿਆ ਜੀ।
ਦਿਨ ਕਿੰਨੇ ਕੁ ਲਊ? ਹਫ਼ਤੇ ਦੀ ਕੱਚੀ ਆ। ਲੇਵਾ ਨੇੜ ਤੋਂ ਚੈੱਕ ਕਰ ਲਓ, ਢਿੱਲਾਂ ਦੇਖੋ ਸਾਰੀਆਂ, ਬਲ ਢਿੱਲਾਂ ਕੱਢੋ ਫਿਰ ਸੋਹਣਾ। ਥਣ ਬਹੁਤ ਚੰਗਾ ਲੱਗਿਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਥਣ ਬਹੁਤ ਮੋਟਾ ਜੀ।
ਲਿਆ ਬਈ।
ਬਸ ਬਸ।
ਫਰੰਟ ਫਰੰਟ ਕਰਮ ਵਾਲੀ ਦਾ ਬਹੁਤ ਚੰਗਾ, ਚਮਕ ਚਮਕ ਚੰਗੀ ਆ, ਬਸ ਕੱਚੀ ਕੱਚੀ ਆ, ਦਿਨ ਲੈਂਦੀ ਆ। ਉਹਨਾਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਇਹਦਾ ਅਠਵੰਜਾ ਜੀ,
ਅਠਵੰਜਾ ਹਜ਼ਾਰ, ਮਾਨਤਾਨ ਹੋ ਜਾਊ।
ਮਾਨਤਨ ਹੋ ਜੀ।
ਠੀਕ ਆ, ਅਠਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਚੰਗਾ ਗਾ, ਤਿਆਰੀ ਬਹੁਤ ਚੰਗੀ ਆ ਲੇਵੇ ਦੀ।
ਹਾਂਜੀ ਹਾਂਜੀ,
ਲੈ ਬਈ ਥਣ ਨੇੜ ਤੋਂ ਚੈੱਕ ਕਰਵਾਨੇ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ। ਅੱਗੇ ਬਈ ਚਾਰ ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਜੀ,
ਕਿੰਨੇ ਦਿਨ ਲਊ ਜੀ?
ਇਹਦੇ ਪਏ ਦਸ ਦਿਨ ਜੀ।
ਦਸ ਦਿਨ ਪਏ ਆ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਦੁੱਧ ਦੇਊ ਜੀ ਸਤਾਰਾਂ ਅਠਾਰਾਂ ਖੁੱਲਾ। ਹੂੰ,
ਚਮਕ ਚੰਗੀ ਆ ਬਾਈ ਤੇ ਕਲਰ ਬਹੁਤ ਚੰਗਾ, ਲੇਵਾ ਸੋਹਣਾ ਤਿਆਰ ਕਰ ਦਿੰਦੀ ਆ। ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਫੇਸ ਦਿਖਾਵਾਂਗੇ, ਫੇਸ ਦੀ ਬਿਊਟੀ ਵੀ ਕਮਾਲ ਆ। ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਇਹਦਾ ਸਤਵੰਜਾ ਜੀ।
ਸਤਵੰਜਾ ਹਜ਼ਾਰ, ਮਾਨਤਾਨ ਹੋ ਜਾਊ।
ਹਾਂਜੀ,
ਠੀਕ ਹੈ ਬਾਈ, ਸਤਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਬਰੀਡ ਇੱਕ ਨੰਬਰ ਆ ਬਾਈ।
ਲੈ ਥਣ ਨੇੜੇ ਤੋਂ ਚੈੱਕ ਕਰ ਲਓ, ਗੁਲਾਬੀ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੇ, ਠੰਡੀ ਦੇਖੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਠੰਡੀ ਸੀਲ ਹੈ।
ਅੱਗੇ ਬਾਈ ਲਾਸਟ ਤੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਛੇ ਕੁ ਦਿਨ ਜੀ ਸੂਈ ਨੂੰ।
ਬੱਚਾ ਕੀ ਆ ਮਗਰ?
ਬੱਚਾ ਜੀ।
ਵੱਛਾ ਬਾਈ। ਕਿੰਨਾ ਦੁੱਧ ਤਿਆਰ ਆ ਬਾਈ?
ਇਹ ਥੱਲੇ ਪੰਦਰਾਂ ਲੀਟਰ ਤਿਆਰ ਹੈ ਜੀ।
ਪੰਦਰਾਂ ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ, ਭਾਵੇਂ ਦੋ ਡੰਗ ਤਿੰਨ ਡੰਗ ਚੋ ਲਿਓ ਬਾਈ, ਤਾਂ ਵੀ ਕੋਈ ਚੱਕਰ ਨਹੀਂ।
ਚਲੋ
ਬੈੜ ਚੰਗੀ ਆ, ਜਰਸੀ ਬਰੀਡ ਆ। ਤੋਰ ਦੇ ਬਾਈ। ਥਣ ਲੇਵਾ ਚੰਗਾ, ਚਵਾਈ ਚਵਾਈ ਕਿਵੇਂ ਬਾਈ?
ਆ ਜਾ ਬਈ। ਚਵਾਈ ਚਵਾਈ ਨੂੰ ਬਹੁਤ ਵਧੀਆ ਜੀ।
ਠੀਕ ਆ ਬਾਈ।
ਠੰਡੀ ਸੀਲ ਆ, ਜਾਣਾ ਪਾਉ ਨਾ ਪਾਉ।
ਹੂੰ, ਫੇਸ ਬੜਾ ਚੰਗਾ, ਟੋਆ ਚੰਗਾ, ਬੋਦੀ ਚੰਗੀ ਆ, ਕਲਰ ਬਹੁਤ ਚੰਗਾ ਤੇ ਤੋਰਾ ਤੇ ਬਰੀਡ ਚੈੱਕ ਕਰ ਲਓ। ਲੈ ਕੀ ਮੁੱਲ ਆ ਭਰਾ ਜਾਇਜ਼ ਜ਼ਿਆਦਾ?
ਦੇਖੋ ਜੀ, ਮਾੜੇ ਲੰਮੀ ਤੋਰ ਲੈਣਾ। ਆ ਜਾ।
ਮੁੱਲ ਕੀ ਹੈ ਜੀ?
ਹਾਈ।
ਮੁੱਲ ਮੁੱਲ ਜੀ
ਮੁੱਲ ਇਹਦਾ ਸਤਾਹਠ ਜੀ।
ਸਤਾਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ?
ਹਾਂਜੀ।
ਠੀਕ ਹੈ, ਸਤਾਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ।
ਜੀ, ਕੋਈ ਨਹੀਂ।
ਥਣ ਬਈ ਨੇੜ ਤੋਂ ਚੈੱਕ ਕਰਵਾਉਂਦੇ ਆ। ਚਵਾਈ ਚਵਾਈ ਬਾਈ ਕਹਿੰਦਾ ਨੰਬਰ ਵਨ ਲੈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾ ਨੂਣਾ ਕਰਮਾ ਜੇ ਫੁੱਲ ਆ ਬਾਈ।
ਬਹੁਤ ਵਧੀਆ ਜੀ।
ਤੇ ਨਾਗਸੀ ਭਰਾ ਕੋਲੇ ਬਈ ਇਹ ਵੀ ਦਿਖਾਉਣੀ ਆ ਬਾਈ।
ਹਾਂ ਤੇ ਹਾਂ, ਇਹ ਕੱਚੀ ਹੈ ਜੀ।
ਕਿੰਨੇ ਦਿਨ ਲਊ ਬਾਈ?
ਇਹਦੇ ਦੇ ਪਏ ਆ ਜੀ ਵੀਹ ਪੱਚੀ ਦਿਨ।
ਵੀਹ ਪੱਚੀ ਦਿਨ।
ਹਾਂਜੀ।
ਠੀਕ ਆ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹ ਭਰ ਦਿੱਤਾ ਜੀ ਅਠਾਰਾਂ ਉੱਨੀ ਲੀਟਰ।
ਠੀਕ ਆ ਬਾਈ। ਕੀ ਮੁੱਲ ਆ ਬਾਈ ਕੱਚੀ ਦਾ ਇਹਦਾ ਫਿਰ?
ਇਹਦਾ ਮੁੱਲ ਕੋਈ ਨਹੀਂ, ਕਰ ਲਾਂਗੇ ਜੀ।
ਓਕੇ ਬਾਈ, ਠੀਕ ਆ ਬਾਈ, ਧੰਨਵਾਦ।
ਓਕੇ ਜੀ।